ਲੈ ਵੀ ਭਲਵਾਨੋ, ਤਰੀਕ ਹੋ ਗਈ ਅੱਜ ਚੌਵੀ ਜੁਲਾਈ ਤੇ ਛੱਬੀ ਝੋਨਾ, ਜਿਵੇਂ ਤੁਹਾਨੂੰ ਪਤਾ ਸਾਰਿਆਂ ਨੇ ਆਪਾਂ ਲੇਟ ਹੀ ਲਾਉਣਾ ਹੁੰਦਾ, ਪਰ ਐਤਕੀ ਹਾਲਾਤ ਹੋਰ ਹੀ ਹੋ ਗਏ ਆ। ਸਾਡੇ ਏਰੀਏ 'ਚ ਬਿਲਕੁਲ ਹੀ ਮੀਂਹ ਨਹੀਂ ਪਿਆ, ਇੱਕ ਕਣੀ ਨਹੀਂ ਡਿੱਗੀ ਗੀ ਤੇ ਇੰਨਾ ਬੁਰਾ ਹਾਲ ਆ ਝੋਨਿਆਂ ਦਾ। ਆਹ ਝੋਨੇ ਨੂੰ ਕੱਲ੍ਹ ਸ਼ਾਮ ਨੂੰ ਪਾਣੀ ਫੁੱਲ ਭਰਿਆ ਸੀਗਾ ਤੇ ਅੱਜ ਸਵੇਰੇ ਆਏ ਆ ਤੇ ਆਏਂ ਹੋ ਗਿਆ ਇਹ, ਪਾਣੀ ਖੜਦਾ ਨਹੀਂ ਪਿਆ ਤੇ ਝੋਨੇ ਨੇ ਫਿਰ ਤੁਰਨਾ ਕਾਹਦਾ, ਰੇਹ ਰੂ ਪਾਉਣ ਨੂੰ ਵੀ ਕੰਮ ਔਖਾ ਹੋਇਆ ਖੜਾ। ਆਹ ਝੋਨਾ ਜਿਹੜਾ ਐਤਕੀ ਪਹਿਲਾਂ ਲਾ ਗਏ ਆ ਗੇਤਾ, ਇਕੱਤੀ ਝੋਨਾ ਲਾਇਆ, ਇਹ ਠੀਕ ਰਹੇ ਆ ਕੰਮ। ਐਤਕੀ ਮੈਨੂੰ ਲੱਗਦਾ ਗੇਤੇ ਵਾਲੇ ਚੰਗੇ ਰਹਿ ਜਾਣਗੇ, ਪਛੇਤਿਆਂ ਵਾਲੇ ਦਾ ਕੰਮ ਔਖਾ ਹੋ ਜਾਣਾ ਥੋੜ੍ਹਾ ਜਿਹਾ। ਹਰ ਵਾਰੀ ਹਾਲਾਤ ਬਦਲਦੇ ਹੀ ਰਹਿੰਦੇ ਆ। ਚਲੋ ਕੋਈ ਗੱਲ ਨਹੀਂ, ਕਰੂਗਾ ਰੱਬ ਮਿਹਰ। ਬੱਦਲ ਬੁੱਦਲ ਜੇ ਤਾਂ ਬਣਦੇ ਆ, ਪਰ ਮੀਂਹ ਨਹੀਂ ਪੈਂਦਾ। ਤਿੰਨ ਚਾਰ ਦਿਨ ਹੋ ਗਏ ਬੱਦਲ ਬਣਦਿਆਂ ਨੂੰ, ਆਏਂ ਟਲ ਟੁਲ ਜਿਹਾ ਜਾਂਦਾ। ਚਲੋ ਉਹਦੀ ਮਰਜ਼ੀ। ਪਾਪਾ ਦੱਸਦਾ ਹੁੰਦਾ ਵੀ ਉਹ ਆਂਹਦੇ ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ ਤੇ ਖੇਤ ਪਸ਼ੂ ਚਾਰਨ ਆਉਂਦੇ ਸੀਗੇ ਤੇ ਆਪਣੇ ਏਰੀਆ 'ਚ ਇੰਨੀ ਸੇਮ ਹੁੰਦੀ ਸੀਗੀ ਵੀ ਪਸ਼ੂ ਵੀ ਖੁੱਭ ਜਾਂਦੇ ਸੀ ਕਈ ਵਾਰੀ, ਤੇ ਜੇ ਪਾਣੀ ਦੀ ਲੋੜ ਸੀ ਤੇ ਹੱਥ ਨਾਲ ਟੋਆ ਪੱਟਣਾ ਤੇ ਪਾਣੀ ਪੀ ਲੈਂਦੇ ਸੀਗੇ। ਆਪਾਂ ਉਹ ਚੀਜ਼ਾਂ ਵੇਖੀਆਂ ਨਹੀਂ, ਸੁਣ ਕੇ ਹੈਰਾਨੀ ਹੁੰਦੀ ਆ ਵੀ ਹੈਂ ਆਏਂ ਹੁੰਦਾ ਸੀਗਾ। ਤੇ ਉਹੀ ਗੱਲ ਗਾਂਹ ਹੁਣ ਆਪਣੇ ਜਦੋਂ ਪੋਤੇ ਹੋਣਗੇ, ਮੰਨ ਲਓ ਪੋਤੇ ਤਾਂ ਦੂਰ ਆ, ਸ਼ਾਇਦ ਉਦੋਂ ਪਹਿਲਾਂ ਹੀ ਆਪਣਾ ਪਾਣੀ ਮੁੱਕ ਜਾਣਾ ਮੋਟਰਾਂ ਵਾਲਾ। ਆਪਾਂ ਦੱਸਿਆ ਕਰਾਂਗੇ ਵੀ ਐਂ ਮੋਟਰਾਂ ਹੁੰਦੀਆਂ ਸੀਗੀਆਂ, ਐਂ ਸੁੱਚ ਆਟੋਮੈਟਿਕ ਲੱਗਾ ਹੁੰਦਾ ਸੀਗਾ, ਲਾਈਟ ਆਉਂਦੀ ਸੀਗੀ ਤੇ ਆਪੇ ਮੋਟਰ ਚੱਲ ਪੈਣੀ, ਐਂ ਹੋ ਜਾਣਾ। ਉਹਨੇ ਹੈਰਾਨ ਹੋਇਆ ਕਰਨਾ ਹੈ, ਸੱਚ ਨਹੀਂ ਮੰਨਣਾ ਕਿਸੇ ਨੇ, ਕਿਉਂਕਿ ਪਾਣੀ ਕਿੱਧਰ ਗਿਆ, ਪਾਣੀ ਆ ਸਾਰਾ ਝੋਨਾ ਪੀ ਗਿਆ। ਇਸ ਕਰਕੇ ਆਪਾਂ ਤਾਂ ਫੈਸਲਾ ਕਰ ਲਿਆ ਵੀ ਅਗਲੇ ਸਾਲ ਪੰਜ ਕਿੱਲੇ ਝੋਨਾ ਘੱਟ ਕਰਨਾ ਹੀ ਕਰਨਾ। ਉਹ ਪੰਜ ਕਿੱਲਿਆਂ 'ਚ ਜੋ ਮਰਜ਼ੀ ਬੀਜਣਾ ਪਵੇ, ਮੱਕੀ, ਮੂੰਗੀ, ਬਾਜਰਾ, ਸੂਰਜਮੁਖੀ, ਜੋ ਕੁਛ ਮਰਜ਼ੀ, ਜੋ ਵੀ ਮੌਕਾ ਦੇਖਾਂਗੇ, ਪਰ ਬਦਲਾਂਗੇ ਜ਼ਰੂਰ। ਕੋਸ਼ਿਸ਼ ਕਰਾਂਗੇ ਉਹ ਪੰਜ ਕਿੱਲੇ ਕਾਮਯਾਬ ਹੋ ਜਾਣ। ਜੇ ਉਹ ਪੰਜ ਕਿੱਲੇ ਝੋਨੇ ਨਾਲੋਂ ਕੋਈ ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਘੱਟ ਵੀ ਵੱਟਿਆ ਜਾਂਦਾ ਨਾ ਤਾਂ ਤਾਂ ਵੀ ਠੀਕ ਆ, ਕਿਉਂਕਿ ਉਹਦਾ ਖਰਚਾ ਵੀ ਨਹੀਂ ਪੈਣਾ। ਹੁਣ ਜਿੰਨੇ ਖਰਚੇ ਆਪਣੇ ਝੋਨੇ 'ਚ ਹੀ ਪੈਂਦੇ ਆ, ਟੋਟੇ ਪਾ ਲਓ, ਕੇਬਲ ਬਦਲ ਦਿਓ, ਸਟਾਰਟਰ ਸੜ ਗਿਆ, ਕਿਸੇ ਦਾ ਬੋਰ ਖਰਾਬ ਹੋ ਗਿਆ, ਇਹ ਸਾਰਾ ਕੁਝ ਝੋਨੇ 'ਚ ਹੀ ਹੁੰਦਾ, ਕਣਕ 'ਚ ਕਦੇ ਨਹੀਂ ਹੋਇਆ। ਤੇ ਕੋਸ਼ਿਸ਼ ਇਹੀ ਆ ਵੀ ਉਹ ਜੇ ਉਹ ਪੰਜ ਕਿੱਲਿਆਂ 'ਚੋਂ ਵੀ ਠੀਕ ਰਿਹਾ ਕੰਮ ਆਪਣਾ, ਪੰਜ ਕਿੱਲੇ ਤਾਂ ਪੱਕੇ ਹਰ ਸਾਲ ਰੱਖਣੇ ਹੀ ਆ ਨਾ ਘੱਟ, ਹੋ ਸਕਦਾ ਆਪਾਂ ਉਦੋਂ ਹੋਰ ਵਧਾਵਾਂਗੇ, ਦਸ ਪੰਦਰਾਂ ਕਿੱਲੇ ਤੱਕ ਝੋਨਾ ਬੰਦ ਕਰਾਂਗੇ। ਜੇ ਆਪਾਂ ਸਾਰੇ ਐਂ ਹੌਲੀ ਹੌਲੀ ਕਰ ਦਿਆਂਗੇ ਤਾਂ ਸ਼ਾਇਦ ਆਪਣਾ ਪਾਣੀ ਬਚ ਜੇ। ਕਦੇ ਕਦੇ ਤਾਂ ਫਿਕਰ ਜਿਹਾ ਆਉਣ ਲੱਗ ਪੈਂਦਾ ਯਾਰ ਵੀ ਆਪਾਂ ਕਹਿੰਦੇ ਖੇਤੀ ਪਾਣੀ ਦੇ ਬਿਨਾਂ ਖੇਤੀ ਵੀ ਕਾਹਦੀ ਹੈ, ਜੇ ਆ ਪਾਣੀ ਨਾ ਹੋਇਆ ਤਾਂ ਖੇਤੀ ਤਾਂ ਫਿਰ ਹੁਣ ਜਿਵੇਂ ਮੀਂਹ ਨਹੀਂ ਪੈ ਰਿਹਾ, ਲੈ ਕਿਵੇਂ ਝੋਨੇ ਤੁਰਨਗੇ ਤੇ ਕਿਵੇਂ ਕੱਦੂ ਕਰ ਲੈਂਦੇ ਹਨਾ। ਜੇ ਮਾੜਾ ਮੋਟਾ ਪਾਣੀ ਬਚਾ ਲਾਂਗੇ ਤਾਂ ਕੰਮ ਦੇ ਜੂਗਾ। ਚਲੋ ਬਾਕੀ ਤਾਂ ਆਪੋ ਆਪਣੀ ਸੋਚ ਹੈ, ਕਿਸੇ ਨੂੰ ਗੱਲ ਕਿਵੇਂ ਲੱਗਦੀ ਹੈ, ਕਿਸੇ ਨੂੰ ਕਿਵੇਂ ਲੱਗਦੀ, ਪਰ ਆਪਾਂ ਨੂੰ ਜਿਵੇਂ ਲੱਗਦੀ ਹੈ ਦੱਸਤਾ ਵੀ ਪਾਣੀ ਸੱਚੀ ਮੁੱਕ ਹੀ ਜਾਣਾ ਹੈ, ਕਿਉਂਕਿ ਮੋਟਰਾਂ ਦਾ ਹੁਣ ਇੱਥੇ ਆਪਣਾ ਹੈਗਾ ਦੋ ਸੌ ਵੀਹ ਦੋ ਸੌ ਚਾਲੀ ਫੁੱਟ ਤੇ ਮੋਟਰ ਚੱਲਦੀ ਪਈ ਆ, ਤੇ ਕਿੰਨੀ ਕੁ ਮੋਟਰ ਦੀ ਵੀ ਕਪੈਸਿਟੀ ਕਿਤੇ ਕਿੰਨੀ ਕੁ ਹੋਰ ਦਸ ਵੀਹ ਫੁੱਟ ਤੱਕ ਕੱਢ ਦੂਗੀ, ਤਿੰਨ ਸੌ ਫੁੱਟ ਤੱਕ ਕੱਢ ਲੂ ਪਾਣੀ। ਉਦੋਂ ਬਾਅਦ ਮੋਟਰਾਂ ਦੀ ਵੀ ਤਾਂ ਬੱਸ ਹੋ ਹੀ ਜਾਣੀ ਆ। ਚਲੋ ਕੋਈ ਚੱਕਰ ਨਹੀਂਗਾ। ਲੈ ਵੀ ਜਿਮ ਕਰਤਾ ਬੰਦ ਆਪਾਂ ਹੁਣ ਇੱਕ ਮਹੀਨੇ ਵਾਸਤੇ। ਤੇ ਆਹ ਮੁੰਡਾ ਆਪਾਂ ਨੂੰ ਚੈਲੰਜ ਕਰਦਾ, ਇਹ ਕਹਿੰਦਾ ਤੂੰ ਜਿਮ 'ਚ ਜ਼ੋਰ ਲਾ ਕੇ ਆਉਨੇ, ਖੇਤ ਲਾ ਕੇ ਵੇਖ ਜ਼ੋਰ ਮੇਰੇ ਨਾਲ ਤੂੰ। ਤੇ ਆਪਾਂ ਇਹਦੀ ਗੱਲ ਮੰਨ ਲਈ ਆ, ਆਪਾਂ ਸ਼ੁਰੂ ਕਰਤੀ ਅੱਜ ਤੋਂ ਖੇਤ ਕੰਮ। ਤੇ ਆ ਹੱਥ ਆਪਣੇ ਕਿੱਧਰ ਕੈਮਰਾ ਆਵੇ, ਸ਼ੁਰੂ ਕਰਤੀ ਆ। ਰੀਜੈਂਟ ਪਾਉਨੇ ਆ, ਅੱਜ ਪਾਉਣੀਆਂ ਅਸੀਂ ਵੀਹ ਬੋਰੀਆਂ ਦੋਵਾਂ ਜਾਣਿਆਂ ਨੇ ਤੇ ਪੰਜ ਪਾ ਲਈਆਂ। ਇਹ ਕਹਿੰਦਾ ਤੈਨੂੰ ਭਜਾ ਕੇ ਹਟੂੰਗਾ। ਮੈਂ ਕੋਈ ਗੱਲ ਨਹੀਂ, ਵੇਖਦੇ ਆ ਕੌਣ ਕਿਹਨੂੰ ਭਜਾਉਂਦਾ, ਲੱਗ ਜੂ ਪਤਾ ਅੱਜ ਫਿਰ ਕਿਹੜਾ ਪਹਿਲਾਂ ਕਹਿੰਦਾ ਵੀ ਥੱਕ ਗਿਆ। ਇਹ ਸ਼ਬਦ ਨਹੀਂ ਬੋਲਣਾ ਦਵਿੰਦਰ ਕਿਸੇ ਨੇ, ਠੀਕ ਆ ਨਾ? ਜੇ ਐ ਕਹਤਾ ਨਾ ਵੀ ਥੱਕ ਗਿਆ, ਉਹ ਹਰ ਗਿਆ। ਬਾ ਚੜੂੰਗਾ ਭਰੀ ਜਾਣਾ ਤੇ ਆਪਾਂ ਤੁਰੇ ਜਾਣਾ, ਠੀਕ ਹੈ?
ਸ਼ਰਮ ਸ਼ਰਮ ਲੱਗਿਆ ਰਹੋ।
ਹਾਂ, ਨਾਲੇ ਤਾਂ ਆਪਣਾ ਕੰਮ ਨਿਬੜ ਜੂਗਾ, ਕੰਮ ਦੇ ਉੱਤੇ ਚੜ ਜਾਂਗੇ ਤੇ ਨਾਲੇ ਸਰੀਰ ਬਣੂਗਾ ਆਪਣੀ, ਭੋਰਾ ਕੋਈ ਫੈਟ ਹੀ ਘਟੂਗੀ।
ਹਾਂ ਹਾਂ,
ਚੱਲ ਠੀਕ ਆ ਫਿਰ, ਮੈਂ ਵੀ ਚੁੱਕਦਾ ਚੜੂੰਗਾ।
ਉਹ ਨਾ ਕੱਟਿਆ ਗਿਆ ਹੋਵੇ।
ਮੀਂਹ ਨਾ ਪੈਣ ਕਰਕੇ ਹਾਲਾਤ ਇਹੋ ਜਿਹੇ ਬਣ ਗਏ। ਆਹ ਸਾਹਮਣੇ ਇੱਕ ਮੋਟਰ ਦਿਸਦੀ ਆਪਾਂ ਨੂੰ ਆਵੇ, ਇਹਨਾਂ ਦੀ ਮੋਟਰ ਇਦੋਂ ਮਸਾਂ ਲਾਈਟ ਆਈ ਨੂੰ ਰਾਤ ਦੋ ਵਜੇ ਲਾਈਟ ਆਈ ਆ ਤੇ ਸਵੇਰੇ ਪੰਜ ਵਜੇ ਦੀ ਮੋਟਰ ਪਾਣੀ ਛੱਡ ਗਈ ਆ। ਹੁਣ ਉਹ ਦੋ ਟੋਟੇ ਹੋਰ ਪਾਉਣਗੇ। ਤੇ ਇਹ ਇੱਕ ਘਰ ਦੀ ਗੱਲ ਨਹੀਂ, ਇੱਥੇ ਆਪਣੇ ਸਾਡੇ ਏਰੀਏ 'ਚ ਤਕਰੀਬਨ ਕੋਈ ਮੋਟਰ ਹੀ ਬਚੀ ਹੋਊਗੀ ਜਿਹਨੇ ਟੋਟੇ ਨਹੀਂ ਪਾਏ ਗਏ। ਸਭ ਦਾ ਹੀ ਬੁਰਾ ਹਾਲ ਹੈ। ਚੱਲ ਭਲਵਾਨਾ, ਵੇਖੀਏ ਜ਼ੋਰ ਤੇਰਾ।
ਚਲੋ ਚਲੋ,
ਆ ਜਾ ਆ ਜਾ ਕਰਾ, ਟਰਾਲੀ ਤੈਨੂੰ ਆਵਾਜ਼ਾਂ ਮਾਰਦੀ ਆ ਵੇ ਖੜੀ।
ਜੋਰ ਮਾਰਦੀ ਆ।
ਜਮਾਂ ਮੈਂ ਤਾਂ ਤਿਆਰ ਆ ਮੇਰੇ ਜਮਾਂ, ਮੈਂ ਨਹੀਂ ਭੱਜਦਾ, ਤੈਨੂੰ ਭਜਾ ਕੇ ਛੱਡੂ।
ਮੈਂ ਤਾਂ ਹੁੰਨਾ ਹੀ ਇੱਥੇ ਆ, ਚੌਵੀ ਘੰਟੇ ਇੱਥੇ ਹੀ ਹੁੰਨਾ, ਚੌਵੀ ਘੰਟੇ ਇੱਥੇ ਹੁੰਦਾ ਮੈਂ ਤਾਂ।
ਤੇਰੇ ਹੱਥ ਖੜੇ ਕਰਾ ਕੇ ਜਾਊਂ, ਤੇਰੇ ਹੱਥ ਖੜੇ। ਚੱਲ ਚੱਲ ਚੱਲ, ਮੋਟਰਸਾਈਕਲ ਤੇ ਚੱਲਦੇ ਆ, ਟਾਈਮ ਬਚੂਗਾ। ਹਜੇ ਤਾਂ ਅੱਜ ਤਾਂ ਬਾਬਾ ਮੌਸਮ ਵੀ ਚੰਗਾ ਹੈ,
ਬਾਜੇਗਾ ਅੱਜ ਤੂੰ।
ਝੋਨਾ ਵੀ ਉਦੋਂ ਹੀ ਚੰਗਾ ਲੱਗਦਾ ਜਦੋਂ ਵਿੱਚ ਪਾਣੀ ਜਿਹਾ ਖੜਾ ਹੋਵੇ। ਪਾਣੀ ਸੁੱਕ ਜਦੋਂ ਫਿਰ ਤਾਂ ਖੇਤ ਆਉਣ ਨੂੰ ਵੀ ਜੀ ਨਹੀਂ ਕਰਦਾਗਾ। ਆਹ ਵੀ ਝੋਨਾ ਆਪਣਾ ਹੀ ਆ, ਪਰ ਵੇਖਣ ਨੂੰ ਜੀ ਨਹੀਂ ਕਰਦਾ ਇੱਧਰ ਨੂੰ।
ਪਾਣੀ ਨਹੀਂ ਖੜਦਾ, ਕੀ ਕਰੀਏ। ਚੱਲ ਵੀ ਚੱਲ, ਭਰੇ ਪਏ ਚੜੂਗੇ ਆਪਣੇ। ਚੱਲ ਫਿਰ ਆ ਜਾ। ਲੈ ਵੀ ਰੱਬ ਦੇ ਰੰਗ ਵੇਖ ਲਾ। ਇੱਕ ਬੰਦਾ ਮੈਨੂੰ ਛੇੜਦਾ ਸੀ, ਮੈਂ ਦੱਸਿਆ ਜੇ ਤੂੰ ਅੱਜ ਰੇਹ ਪਾ ਦੇ ਨਾ ਤੇ ਮੀਂਹ ਆ ਜੇ, ਤੇ ਮੀਂਹ ਸੱਚੀ ਆ ਗਿਆ ਵੀਰੇ, ਸੱਚੀ ਆ ਗਿਆ, ਚਾਅ ਚੜ੍ਹ ਗਿਆ। ਇੰਨਾ ਚਾਅ ਤਾਂ ਮੋਟਰਸਾਈਕਲ ਲੈਣ ਲੱਗਾ ਨਹੀਂ ਚੜ੍ਹਿਆ ਜਿੰਨਾ ਮੀਂਹ ਦਾ ਚੜ੍ਹਿਆ ਅੱਜ। ਇੰਦਰਾ ਮੋੜ ਮੋੜ ਕਰ ਅੱਖ ਵਿੱਚ ਪਟਾਕਦਾ ਵਦਾ ਰੇਹ ਆਪਣੀ। ਉੱਥੇ ਮੋੜ ਲਈਏ ਪਈ ਤੋਂ ਭੱਜ ਕੇ। ਲੈ ਵੀ ਕਹਿੰਦੇ ਮੀਂਹ ਆ ਚੁੱਕਿਆ ਵੀਰੇ, ਮੀਂਹ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਸੀਗਾ ਇਹਦਾ। ਫੜ ਫੜ ਚੜੂੰਗਾ, ਢੱਕ ਦੇ ਪੱਲੀ ਸਿੱਟ ਦੇ ਪੱਲੀ ਕਰਾਂ। ਪੈ ਰੱਬਾ ਬੰਦ ਨਾ ਕਰੀਂ, ਅਸੀਂ ਰੇਹ ਸਾਂਭ ਲਾਂਗੇ, ਤੂੰ ਰੇਹ ਦਾ ਫਿਕਰ ਨਾ ਕਰੀਂ। ਪਾ ਦੇ ਪਾ ਦੇ ਪਾ ਦੇ ਪਾ ਦੇ। ਲੈ ਉਧਰ ਬਿਜਲੀ ਚਲੀ ਗਈ ਤੇ ਨਾਲ ਦੀ ਨਾਲ ਹੀ ਮੀਂਹ ਆ ਗਿਆ। ਸ਼ੁਕਰ ਹੈ, ਸ਼ੁਕਰ ਹੈ। ਲੱਗਦਾ ਤਾਂ ਸਾਫ ਜਿਹਦਾ ਹੀ ਹੈ। ਚੱਲ ਕੋਈ ਨਾ, ਜਿੰਨਾ ਵੀ ਹੈਗਾ ਵਾਧੂ ਹੀ ਵਾਧੂ ਹੈ। ਇਹੋ ਜਿਹੀ ਔੜ ਚ ਨਾ ਲਿਆ ਕਰਾਂ ਮੈਂ ਗੱਡੀ, ਉਹ ਉੱਥੋਂ ਮੋੜ ਕੇ ਲਿਆਉਣਾ ਭਾਜੀ ਕੁੱਪ ਕੋਲੋਂ। ਅਹ ਕਹਿੰਦੇ ਆ ਗਿਆ ਮੀਂਹ ਓਏ। ਹੁਣ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਰੇਹ ਪਾਏਂਗਾ ਤੇ ਮੀਂਹ ਆ ਜਾਣਾ, ਉਹਨਾਂ ਨੇ ਸੱਚੀ ਛੇੜਨਾ। ਹੁਣ ਕਹਿਣਾ ਜਾ ਯਾਰ ਤੂੰ ਪਹਿਲਾਂ ਹੀ ਸਾਡੀ ਗੱਲ ਮੰਨ ਜਾਂਦਾ। ਚਲੋ ਕੋਈ ਨਾ, ਚੱਲ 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 ਚੱਲ, ਤੂੰ ਚੁਕਾ ਮੈਨੂੰ ਬੋਰੀਆਂ, ਮੈਂ ਚੁੱਕਦਾ। ਤੂੰ ਵੀ ਕਹਿੰਦਾ ਨਾ ਮੈਂ ਤਕੜਾ ਬਾਹਲਾ, ਅੱਜ ਤੂੰ ਮੈਨੂੰ ਚੁਕਾ ਕਰਾ। ਲੈ ਬਈ ਬਾਹਲਾ ਹੀ ਸੋਹਣਾ ਕੰਮ ਹੋ ਗਿਆ ਏ, ਕਮਾਲ ਹੋ ਗਈ, ਕਮਾਲ ਹੋ ਗਈ। ਇੰਨਾ ਤਰਸਾ ਤਰਸਾ ਕੇ ਮੀਂਹ ਪਾਇਆ ਨਾ ਰੱਬ ਨੇ ਐਤਕੀ ਤਾਂ ਹੱਥ ਹੀ ਖੜੇ ਕਰਾ ਦੇ ਸਾਰਿਆਂ ਦੇ। ਚੱਲ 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 ਚੱਲ, ਲਿਆ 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 ਲੈ ਵੀ ਇਸੇ ਗ- ਦਿਨ ਨੂੰ ਉਡੀਕੀ ਜਾਂਦੇ ਸੀਗੇ ਕਿ ਕਿਹੜਾ ਦਿਨ ਹੋਊਗਾ ਵੀ ਸਾਡੇ ਵੀ ਮੀਂਹ ਪਊਗਾ। ਐਂ ਲੱਗਦਾ ਸੀ ਵੀ ਨਹੀਂ ਯਾਰ ਆਪਣੇ ਤਾਂ ਮੀਂਹ ਪੈਣਾ ਹੀ ਨਹੀਂ ਕਦੇ। ਬਹੁਤ ਵਧੀਆ ਹੋ ਗਿਆ, ਨਜ਼ਾਰਾ ਆ ਗਿਆ। ਰੇਹ ਵਾਲਾ ਪ੍ਰੋਗਰਾਮ ਮੁਲਤਵੀ ਕਰਨਾ ਪਿਆ, ਦਵਾ ਦਵ ਕਾਹਲੀ ਚ ਰੇਹ ਸਾਥੋਂ ਅੰਦਰ ਰੱਖੀ ਨਹੀਂ ਗਈ, ਇੱਥੇ ਹੀ ਸਿੱਟਤੀ ਦਵਾ ਦਵ ਵੀ ਬਾਹਰ ਟਰਾਲੀ ਰੇਹ ਭੱਜ ਨਾ ਜਾਵੇ। ਪਰ ਰੇਹ ਦਾ ਕੋਈ ਟੈਨਸ਼ਨ ਨਹੀਂ, ਇਹਨੂੰ ਸੈੱਟ ਕਰ ਲਾਂਗੇ। ਆਹ ਨਹੀਂ ਕੰਮ ਆਪਣੇ ਵੱਸ ਸੀ ਜਿਹੜਾ ਮੀਂਹ ਵਾਲਾ, ਇਹ ਜ਼ਰੂਰੀ ਹੈ। ਉਹ ਗੁਰਦਵਿੰਦਰ, ਉਹ ਮੰਜਾ ਚੱਕੀ ਆਪਣਾ, ਭੱਜ ਕੇ ਭੱਜ ਕੇ ਅੰਦਰ ਲਿਆ, ਪੈ ਜੂਗਾ। ਲਿਆ ਏ, ਸ਼ੁਕਰ ਆ ਬੂਟੇ ਬਾਟਿਆਂ ਨੂੰ ਵੀ ਸਾਹ ਆਊਗਾ ਮਾੜਾ ਮੋਟਾ, ਕੋਈ ਜਾਨਵਰਾਂ ਨੂੰ ਵੀ ਆਰਾਮ ਆ ਜਾਊਗਾ ਵਿਚਾਰੇ। ਚਿੜੀਆਂ ਚਾੜੀਆਂ ਨੇ ਅੱਧੀ ਇੱਥੇ ਵੇਂਦੇ ਥੱਲੇ ਡਿੱਗੀਆਂ ਪਈਆਂ ਨੇ ਗਰਮੀ ਨਾਲ, ਬਾਹਲੀ ਨਜਾਇਜ਼ ਹੀ ਗਰਮੀ ਸੀਗੀ। ਲੈ ਵੀ ਆਹ ਨਜ਼ਾਰੇ ਨਜ਼ਾਰੇ, ਖੇਤ ਤਾਂ ਵੈਸੇ ਨਜ਼ਾਰੇ ਹੁੰਦੇ ਆ ਤੇ ਮੀਂਹ ਆਉਣ ਨਾਲ ਤਾਂ ਹੋਰ ਵਧੀਆ ਬਣ ਗਿਆ ਕੰਮ। ਪਿਛਲਾ ਮਾਹੌਲ ਸੋਹਣਾ ਲੱਗਣ ਲੱਗ ਪਿਆ, ਉਹੀ ਝੋਨੇ ਜੇ ਨਾਲ ਦੀ ਨਾਲ ਹੀ ਚੰਗੇ ਲੱਗਣ ਲੱਗ ਪੈਂਦੇ। ਐਡੀ ਛੇਤੀ ਰੇਹ ਨਹੀਂ ਅਸਰ ਕਰਦੀ ਜਿੰਨੀ ਛੇਤੀ ਮੀਂਹ ਅਸਰ ਕਰ ਜਾਂਦਾ ਹੈ। ਰੱਬ ਤਾਂ ਯਾਰ ਝੇੜ ਜੀ ਕਰ ਗਿਆ, ਸਾਨੂੰ ਰੇਹ ਰੂ ਲਾਉਣ ਤੇ ਬੜਾ ਟਾਈਮ ਲੱਗ ਗਿਆ ਤੇ ਮੀਂਹ ਮਸਾਂ ਹੀ ਪੰਜ ਮਿੰਟ ਹੀ ਪਿਆ ਛੜਾਕਾ ਜਿਹਾ ਬੱਸ, ਤੇ ਨਾਲ ਦੀ ਨਾਲ ਦੀ ਸੂਰਜ ਹੋਣੀ ਨਿਕਲਿਆ ਏ, ਅੱਖਾਂ 'ਚ ਵੱਜਦਾ ਹੁਣ ਸਿੱਧਾ। ਚਲੋ ਜਿਹੜਾ ਪੈ ਗਿਆ ਇੰਨਾ ਹੀ ਬਹੁਤ ਆ ਜੀ, ਇਹ ਵੀ ਨਾ ਪੈਂਦਾ ਤਾਂ ਫਿਰ ਕੀ ਕਰ ਲੈਂਦੇ। ਪੰਜ ਕੁ ਮਿੰਟ ਤਾਂ ਚਲੋ ਛੜਾਕਾ ਪਿਆ, ਝੋਨਿਆਂ ਨੂੰ ਫਾਇਦਾ ਕਰ ਜੂਗਾ। ਦਰਖਤ ਦਰੁਖਤ ਸੋਹਣੇ ਹਰੇ ਜਿਹੇ ਲੱਗਣ ਲੱਗ ਪਏ ਨੇ ਨਾ, ਹਰੇ ਬਾਈ ਜੀ ਸੋਹਣੀ ਲੱਗਦੀ ਆ। ਲੈ ਵੀ ਹੁਣ ਰੇਹ ਇੱਥੇ ਲਾਤੀ ਸੀ ਆਪਾਂ ਤੇ ਹੁਣ ਦੁਬਾਰਾ ਚੁੱਕ ਕੇ ਉੱਧਰ ਲਿਜਾਣੀ ਆ। ਹੁਣ ਮੋਟਰਸਾਈਕਲ ਤੇ ਰੱਖ ਲੈਨੇ ਆ ਤੇ ਚੱਕਦੇ ਆ, ਸੱਟਦੇ ਆ।
ਮੀਂਹ ਮੀਂਹ ਰੱਬ ਤਾਂ ਝੇੜੀ ਕਰ ਗਿਆ,
ਬਹੁਤ ਇੰਨਾ ਹੀ ਠੰਡ ਕਰ ਗਿਆ।
ਠੰਡ ਕਰ ਗਿਆ। ਕੋਟ ਕਾਟ ਪਾ ਲਾ, ਠਰ ਨਾ ਜਾਈਂ ਕਿਤੇ। ਹੈਂ, ਇਹ ਦਸ ਦਾ ਝਲੂੰਗਾ ਹਜੇ ਖਾਲੀ ਪਿਆ, ਭਰਦੇ ਆਪਾਂ ਵੀ। ਲੈ ਵੀ ਭਲਵਾਨੋ, ਅੱਜ ਜਿਵੇਂ ਆਪਾਂ ਯੂਰੀਆ ਪਾਉਂਦੇ ਸੀ, ਵੀਹ ਬੋਰੀਆਂ ਪਾਉਣੀਆਂ ਸੀ, ਪੰਜ ਕੁ ਰਹਿ ਗਈਆਂ। ਥੋੜਾ ਟਾਈਮ ਟੂਮ ਜਿਹਾ ਖਰਾਬ ਹੋ ਗਿਆ ਸੀ। ਤੇ ਕਈ ਵਾਰੀ ਆਪਾਂ ਚੰਗਾ ਕੰਮ ਕਰਨ ਨੂੰ ਸੋਚਦੇ ਆ ਤੇ ਚੰਗਾ ਕੰਮ ਆਪਦਾ ਨੁਕਸਾਨ ਕਰ ਦਿੰਦਾ। ਆਹ ਉਹ ਸਾਹਮਣੇ ਜਿਹੜਾ ਆਪਣਾ ਘੇਰਾ ਨਾ, ਉਹ ਪਨੀਰੀ ਆਪਣੇ ਕੋਲ ਜ਼ਿਆਦੇ ਸੀਗੀ। ਗਵਾਂਢੀਆਂ ਨੂੰ ਕਿਹਾ ਚੱਲ ਤੁਹਾਨੂੰ ਲੋੜ ਆ ਤਾਂ ਪੱਟ ਲਿਓ, ਆਂਹਦੇ ਠੀਕ ਆ ਬਾਈ। ਤੇ ਹੁਣ ਪੰਜ ਦਿਨ ਹੋ ਗਏ ਆ, ਦੂਜੇ ਕੈਮਰੇ ਨੂੰ ਦਿਖਾਉਣਾ, ਖੜ ਜਾਓ। ਹੁਣ ਆਪਣਾ ਤਾਂ ਸਾਰਾ ਝੋਨਾ ਲੱਗ ਗਿਆ ਤੇ ਕਿਸੇ ਨੂੰ ਪਨੀਰੀ ਦੇਣ ਦੇ ਚੱਕਰ 'ਚ ਆਹ ਕਿੱਲਾ ਛੱਡੀ ਬੈਠੇ ਆ। ਹੁਣ ਉਹਨਾਂ ਦਾ ਕੱਦੂ ਨਹੀਂ ਹੋ ਰਿਹਾ, ਬੜੀ ਸਮੱਸਿਆ ਖੜੀ ਕਰ ਲਈ। ਚਲੋ ਹੁਣ ਅੱਜ ਉਹਨੂੰ ਆਖਿਆ ਵੀ ਮੈਂ ਕਿਹਾ ਮੈਂ ਪਾਣੀ ਛੱਡ ਦੇਣਾ ਤੇ ਪਨੀਰੀ ਵਾਲਾ ਥਾਂ ਤੈਨੂੰ ਛੱਡ ਦਿਆਂਗੇ, ਇਹਨੂੰ ਬਾਅਦ ਚ ਕੱਦੂ ਕਰ ਦਿਆਂਗੇ, ਬਾਕੀ ਤਾਂ ਲਾਈਏ। ਇਹ ਤਾਂ ਇਹ ਸੀ। ਤੇ ਇੱਕ ਆਪਾਂ ਕਈ ਲੋਕ ਨਾ ਕਹਿੰਦੇ ਆ ਵੀ ਅਸੀਂ ਥੱਲੇ ਯੂਰੀਆ ਪਾ ਦਿੰਨੇ ਆ ਤੇ ਵੀ ਵਧੀਆ ਰਿਜ਼ਲਟ ਮਿਲਦਾ। ਆਪਾਂ ਵੀ ਤਜਰਬਾ ਕਰਕੇ ਵੇਖਦੇ ਆ। ਇਸ ਇੱਕ ਕਿੱਲੇ ਤੇ ਦੋ ਬੋਰੀਆਂ ਯੂਰੀਆ ਪਾ ਲਈ ਆ, ਛੱਬੀ ਝੋਨਾ ਲਾਉਣਾ ਆਪਾਂ ਇੱਥੇ, ਤੇ ਇੱਕ ਬੋਰੀ ਬਾਅਦ ਚ ਪਾਵਾਂਗੇ, ਟੋਟਲ ਤਿੰਨ ਬੋਰੀਆਂ ਤੇ ਦੋ ਬੋਰੀਆਂ ਆਪਾਂ ਇਹਦੇ ਵਿੱਚ ਪਾ ਲਈਆਂ। ਇਹਨੂੰ ਖਿਲਾਰਦੇ ਆ, ਇਹਦਾ ਆਪਾਂ ਰਿਜ਼ਲਟ ਨੋਟ ਕਰਨਾ ਹੈ। ਯੂਰੀਆ ਹੈਗੀ ਵਿੱਚ, ਹੈਗੀ ਆ, ਹੈਗੀ ਆ। ਤੇ ਇਹ ਵੇਖਦੇ ਆ ਆਪਾਂ ਬਾਅਦ ਦੇ ਵਿੱਚ ਵੀ ਨੋਟ ਵੀ ਕਰਾਂਗੇ ਗੱਲ ਵੀ ਦੂਜੇ ਝੋਨੇ ਨਾਲੋਂ ਕੋਈ ਫਰਕ ਪਿਆ ਕਿ ਨਹੀਂ ਪਿਆ। ਜੇ ਇਹਦਾ ਚੰਗਾ ਰਿਜ਼ਲਟ ਮਿਲਿਆ ਤਾਂ ਆਪਾਂ ਜ਼ਰੂਰ ਸਾਰਿਆਂ ਨੂੰ ਦੱਸਾਂਗੇ ਬਈ ਇਹ ਕੰਮ ਸਹੀ ਹੈ। ਤੇ ਫਿਰ ਤਾਂ ਆਪਣੀ ਲੇਬਰ ਦੀ ਵੀ ਕਿੰਨੀ ਬਚਤ ਹੋ ਜਾਂਦੀ, ਬਾਅਦ ਚ ਯੂਰੀਆ ਖਿਲਾਰਨ ਨਾਲੋਂ ਪਹਿਲਾਂ ਹੀ ਸੁੱਕੇ ਵਾਹਣ ਚ ਖਿਲਾਰ ਦੇ ਬੰਦਾ। ਕਰਦੇ ਆ ਚੈੱਕ। ਲੈ ਵੀ ਜਿਹੜਾ ਬੰਦਾ ਟਰੈਕਟਰ ਤੇ ਬੈਠਾ, ਇਹ ਵੀ ਨਵਾਂ ਹੀ ਹੈ ਡਰਾਈਵਰ, ਇਹਨੇ ਵੀ ਜ਼ਿੰਦਗੀ 'ਚ ਪਹਿਲੀ ਵਾਰੀ ਆ ਕੰਮ ਕਰਕੇ ਵੇਖਣਾ ਹੈ। ਤੇ ਆਪਾਂ ਪਹਿਲੀ ਵਾਰੀ ਸੁੱਕੇ ਵਾਹਣ 'ਚ ਰੇਹ ਪਾ ਕੇ ਵੇਖਣੀ ਹੈ। ਵੇਹਣੇ ਆ ਦੋਵੇਂ ਕੰਮ ਹੁੰਦੇ ਸਫਲ। ਛੱਡ ਦੇ ਵੀ ਦਵਿੰਦਰਾ ਕਰਾਂ। ਚੱਲ ਚੱਲ ਦੂਜਾ ਹਾਈ ਗੇਅਰ ਲਾ ਲਾ ਤੇ ਇੱਕ ਹਜ਼ਾਰ ਚੱਕਰ ਕਰ ਲਾ ਟਰੈਕਟਰ, ਹਜ਼ਾਰ ਚੱਕਰ ਬਹੁਤ ਆ। ਓਏ ਗੋਲੀਆਂ ਘੁਮਾਈਦੀ ਆ, ਡਰਾ ਹੀ ਦਿੰਦਾ ਜੀ। ਠੀਕ ਆ।
ਲੋੜ ਲਾ ਯਾਰ। ਕੱਲ ਨੂੰ ਮੈਂ ਪਨੀਰੀ ਨਹੀਂ ਲਾਈ ਆਪਣੀ ਨਹੀਂ ਯਾਰ।
ਲੈ ਵੀ ਭਲਵਾਨੋ, ਜੇ ਆਪਾਂ ਨੂੰ ਸੁੱਕੇ ਵਾਹਣ ਤੇ ਯੂਰੀਆ ਪਾ ਕੇ ਇਹਦਾ ਰਿਜ਼ਲਟ ਚੰਗਾ ਮਿਲਿਆ ਤਾਂ ਇਹਦਾ ਜ਼ਰੂਰ ਦੱਸਾਂਗੇ ਬਾਅਦ ਵਿੱਚ, ਤੇ ਫਿਰ ਤਾਂ ਆਪਣਾ ਕੰਮ ਹੋਰ ਵੀ ਸੌਖਾ ਹੋ ਜਾਊਗਾ। ਚਲੋ ਫਿਰ ਵੇਖਦੇ ਹਾਂ, ਬਾਅਦ ਦੱਸਾਂਗੇ ਤੁਹਾਨੂੰ ਅਗਲੀ ਵੀਡੀਓ 'ਚ ਕੀ ਬਣਦਾ।